ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਸਾਡਾ ਝੋਨਾ ਫਟਾਰਾ ਨਹੀਂ ਕਰਦਾ, ਅਸੀਂ ਕੀ ਪਾ ਗਿਆ ਸੀ Ferterra ਪਾ ਕੇ ਸੁੱਕਣਾ ਸੁਸਾਇਟੀ ਦੇ ਵਿੱਚ ਵੀ Ferterra ਹੁਣ ਤਾਂ ਬਹੁਤ ਆ ਗਈ ਆ। Ferterra ਆਪਣੇ ਕਿਸਾਨ ਵੀਰ ਧੜਾ ਧੜ ਪਾ ਰਹੇ ਆ, ਉਹਨਾਂ ਨੂੰ ਇਹ ਲੱਗਦਾ ਇਹ ਤਾਂ ਨਾ ਹੀ Ferterra, ਤਾਂ ਫੁਟਾਰਾ ਕਰਾਵੇਗੀ। ਆਪਣੇ ਕਿਸਾਨ ਵੀਰਾਂ ਨੂੰ Ferterra, ਪੁਦਾਨ ਤੇ ਰੀਜੈਂਟ, ਇਹਨਾਂ ਤਿੰਨ ਜ਼ਹਿਰਾਂ ਬਗੈਰ ਕੋਈ ਹੋਰ ਕੋਈ ਜ਼ਹਿਰ ਦਿਸਦਾ ਹੀ ਨਹੀਂ, ਕਹਿੰਦੇ ਇਹੀ ਫਟਾਰਾ ਕਰਾਉਂਦੇ ਆ। ਇਹ ਪਾ ਦਿੰਦੇ ਆ, ਨਜ਼ਾਰਾ ਆ ਜਾਂਦਾ, ਥਾਲੀ ਜਿੱਡਾ ਬੂਟਾ ਬਣਾ ਜਾਂਦਾ ਝੋਨਾ। ਤੇ ਕਈ ਕਿਸਾਨ ਵੀਰਾਂ ਦਾ ਕਹਿਣਾ, ਇਸ ਵਾਰ ਤਾਂ ਲਗਭਗ 90 ਕਿਸਾਨ ਵੀਰਾਂ ਦਾ ਕਹਿਣਾ, ਯਾਰ ਅਸੀਂ ਤਾਂ ਪੁਦਾਨ ਵੀ ਪਾਤੀ, ਝੋਨੇ ਨੇ ਫਟਾਰਾ ਨਹੀਂ ਕੀਤਾ। ਅਸੀਂ ਤਾਂ ਰੀਜੈਂਟ, Ferterra ਸਾਰਾ ਸਮਾਨ ਵੀ ਪਾਤਾ, ਛੱਡਿਆ ਹੀ ਕੁਛ ਨਹੀਂ, ਪਰ ਝੋਨਾ ਸਾਡਾ ਤਾਂ ਵੀ ਅੜਿਆ ਜਿਹਾ ਖੜਾ ਯਾਰ, ਉਹ ਗੱਲ ਨਹੀਂ ਬਣਦੀ ਜਿਹੜੀ ਪਹਿਲਾਂ ਬਣਦੀ ਸੀ, ਪਿਛਲੇ ਸਾਲਾਂ 'ਚ ਬਣਦੀ ਸੀ। ਝੋਨਾ ਯਾਰ ਦੇਖਣ 'ਚ ਵਧੀਆ ਜਿਹਾ ਨਹੀਂ ਲੱਗਦਾ। ਹੁਣ ਦੋਸਤੋ ਇਹ ਜ਼ਹਿਰ ਆ, ਕਦੇ ਵੀ ਸੁਣਿਆ ਵੀ ਜ਼ਹਿਰ ਆਪਣੀ ਜ਼ਮੀਨ ਖਾਤਰ ਵਧੀਆ ਹੋਣਗੇ, ਆਪਣੇ ਝੋਨੇ ਦਾ ਬੂਟਾ ਮਰਾਉਣਗੇ? ਆਪਣੇ ਕਿਸਾਨ ਵੀਰ ਨਹੀਂ ਮੰਨਦੇ। ਤੁਸੀਂ ਕੀ ਕਰਨਾ, ਮੇਰੇ ਕੋਲ ਤਾਂ ਇਹ ਪੈਕਟ ਹੈ ਨਹੀਂ, ਕਿਉਂਕਿ ਮੈਂ ਤਾਂ ਕਦੇ ਆਪਣੀ ਜ਼ਮੀਨ ਦੇ ਵਿੱਚ ਇਹ ਜ਼ਹਿਰ ਪਾਇਓ ਹੀ ਨਹੀਂ। ਨਾ ਮੈਂ ਕਦੇ ਕਲੋਰੋ ਪਾਈ, ਨਾ ਕਰਾਟੇ ਪਾਈ, ਨਾ Ferterra, ਨਾ ਪੁਦਾਨ ਤੇ ਨਾ ਹੀ ਆਹ ਰੀਜੈਂਟ ਪਾਈ ਹੈ, ਜਿਹੜੇ ਬੂਟਾ ਮਰਾਉਂਦੇ ਆ, ਜਿਹੜੇ ਝੋਨਾ ਕਾਲਾ ਕਰਦੇ ਆ ਨਾ, ਮੈਂ ਇਹ ਸਮਾਨ ਕਦੇ ਪਾਇਆ ਹੀ ਨਹੀਂ। ਤਾਂ ਵੀ ਮੇਰਾ ਝੋਨਾ ਵਧੀਆ ਫਟਾਰਾ ਕਰੀ ਜਾਂਦਾ। ਮੈਂ ਤੁਹਾਨੂੰ ਚੰਗੀ ਤਰ੍ਹਾਂ ਕੱਲ ਵੀਡੀਓ ਬਣਾ ਕੇ ਦਿਖਾਊਂਗਾ। ਹੁਣ ਗੱਲ ਕਰੀਏ Ferterra, ਰੀਜੈਂਟ ਤੇ ਪੁਦਾਨ ਦੀ। ਤੁਸੀਂ ਇਹਦਾ ਪੈਕਟ ਚੱਕਣਾ, ਤੁਹਾਡੇ ਕੋਲ ਘਰੇ ਪਿਆ ਹੋਊਗਾ, ਮੇਰੇ ਕੋਲ ਤਾਂ ਹੈ ਨਹੀਂਗਾ। ਉਹਦੇ ਉੱਪਰ ਕਿਤੇ ਵੀ ਲਿਖਿਆ ਨਹੀਂ ਹੋਣਾ ਵੀ ਇਹ ਗਰੋਥ ਪ੍ਰਮੋਟਰ ਆ, ਉਹਦੇ ਉੱਪਰ ਕਿਤੇ ਵੀ ਲਿਖਿਆ ਨਹੀਂ ਹੋਣਾ ਵੀ ਇਹ ਬੂਟਾ ਮਰਾਊਗਾ ਝੋਨੇ ਦਾ। ਹਾਂ, ਉਹਦੇ ਉੱਪਰ ਇੱਕ ਚੀਜ਼ ਲਿਖੀ ਹੋਊਗੀ, insecticide, ਵੀ ਇਹ ਕੀਟਨਾਸ਼ਕ ਆ, ਇਹ ਜ਼ਹਿਰ ਆ, ਠੀਕ ਹੈ ਨਾ। ਹੁਣ ਇਹੋ ਜਿਹੀ ਕਿਹੜੀ ਕੰਪਨੀ ਆ ਜਿਹੜੀ ਆਪਣੇ ਪ੍ਰੋਡਕਟ ਦੇ ਉੱਪਰ ਇਹ ਨਾ ਲਿਖੂਗੀ ਵੀ ਇਹ ਬੂਟਾ ਮਰਾਊਗੀ? ਕੰਪਨੀ ਤਾਂ ਨਾ ਜੇ ਮਾੜੀ ਮੋਟੀ 19 21 ਵੀ ਕੰਮ ਕਰਦਾ ਹੋਵੇ ਤਾਂ ਵੀ ਉੱਪਰ ਲਿਖ ਦੂਗੀ ਇਹ ਗਰੋਥ ਪ੍ਰਮੋਟਰ ਆ, ਇਹ ਤੁਹਾਡਾ ਝੋਨੇ ਦਾ ਬੂਟਾ ਮਰਾਊਗੀ, ਇਹ ਆਹ ਤਾਕਤ ਦੇਊਗੀ, ਵਧਾ ਚੜਾ ਕੇ ਮਿੰਟ 'ਚ ਰੱਖ ਦੂਗੀ। ਪਰੰਤੂ ਇਹਦੇ ਉੱਪਰ ਤਾਂ ਇਕੱਲਾ ਕੀਟਨਾਸ਼ਕ ਲਿਖਿਆ, ਕੀਟਾਂ ਨੂੰ ਮਾਰੂਗੀ, ਇਹ ਇੱਕ ਜ਼ਹਿਰ ਆ। ਕੰਪਨੀ ਤਾਂ ਖੁਦ ਆਪਣੇ ਪੈਕਟ ਦੇ ਉੱਪਰ ਲਿਖ ਕੇ ਦੇ ਰਹੀ ਆ ਕਿ ਇਹ ਬੂਟਾ ਨਹੀਂ ਮਰਾਊਗੀ, ਜ਼ਹਿਰ ਆ, ਜ਼ਹਿਰ। ਤਾਂ ਦੋਸਤੋ ਤੁਸੀਂ ਜ਼ਹਿਰ ਨੂੰ ਸਮਾਨ ਕਹੀ ਜਾਂਦੇ ਹੋ, ਯਾਰ ਬਾਹਲਾ ਸਮਾਨ ਪਾਤਾ, ਸਾਡੇ ਝੋਨੇ ਨੇ ਬੂਟਾ ਨਹੀਂ ਮਾਰਿਆ। ਬੂਟਾ ਕਿੱਥੋਂ ਮਾਰੂਗਾ? ਉਹਨੂੰ ਕੋਈ ਤਾਕਤ ਵਾਲੀ ਚੀਜ਼ ਪਾਈ ਆ? ਤੁਸੀਂ ਜੇ ਜਿੰਕ ਘੱਟ ਪਾਤੀ, 5 ਕਿਲੋ ਪਈ ਤਾਂ 5 ਕਿਲੋ ਜਿੰਕ ਹੋਰ ਪਾ ਦਿਓ। ਜੇ ਤੁਹਾਡਾ ਝੋਨਾ ਕਾਲਾ ਨਹੀਂ ਗਾ, ਪੀਲਾ ਪਈ ਜਾਂਦਾ, ਤਾਂ ਉਹਦੇ 'ਚ ਮੈਗਨੀਸ਼ੀਅਮ ਸਲਫੇਟ ਪਾ ਦਿਓ। ਤੱਤ ਤਾਂ ਹੈਗੇ ਆ, ਤੁਹਾਡੀ ਜ਼ਮੀਨ 'ਚ ਜਾਨ ਪਊਗੀ, ਤੁਹਾਡੇ ਝੋਨੇ 'ਚ ਜਾਨ ਪਊਗੀ, ਫੇਰ ਹੀ ਫੁਟਾਰਾ ਕਰੂਗਾ ਉਹ। ਜੇ ਤੁਹਾਡਾ ਝੋਨਾ ਪੀਲਾਪਨ 'ਚ ਹੈਗਾ, ਜੇ ਉਹ ਕਾਲੇਪਨ 'ਚ ਆਊਗਾ, ਹਰਿਆਲੀ ਵਧੂਗੀ, ਕਲੋਰੋਫਿਲ ਵਧੂਗੀ, ਤਾਕਤ ਆਊਗੀ, ਫੇਰ ਹੀ ਫੁਟਾਰਾ ਕਰੂਗਾ। ਆ ਜ਼ਹਿਰਾਂ ਨਾਲ ਥੋੜ੍ਹੀ ਕਰੂਗਾ। ਜੇ ਤੁਸੀਂ ਖਰਚਾ ਘੱਟ ਕਰਨਾ ਚਾਹੁੰਦੇ ਹੋ ਤਾਂ ਸਪਰੇਅ ਕਰ ਦਿਓ। ਸਪਰੇਅ ਤੋਂ ਸਾਰੇ ਕਿਸਾਨ ਵੀ ਟਲਦੇ ਆ, ਸਪਰੇਅ ਕਿਵੇਂ ਕਰਾਂਗੇ? ਆ ਮੈਂ ਕਿਵੇਂ ਕਰੀ ਜਾਂਦਾ ਗਾ। ਸਪਰੇਅ ਦੇ ਵਿੱਚ ਕੀ ਹੈ, ਜੇ ਤੁਹਾਡੇ ਝੋਨੇ 'ਚ ਕਿਸੇ ਤੱਤ ਦੀ ਘਾਟ ਆਈ ਆ ਜਾਂ ਦੋ ਤਿੰਨ ਚੀਜ਼ਾਂ ਦੀ ਘਾਟ ਆਈ ਆ, ਸਪਰੇਅ ਕਰ ਦਿਓ, ਸਾਰਿਆਂ ਨਾਲੋਂ ਸਸਤੀ ਪਊਗੀ। ਕੀ ਕਰਨਾ ਤੁਸੀਂ, 1.5 ਕਿਲੋ ਜੀ ਬਰੀਕ ਯੂਰੀਆ ਲੈ ਲਿਓ, ਨਾਲ ਕਿਲੋ ਮੈਗਨੀਸ਼ੀਅਮ ਲੈ ਲਿਓ ਤੇ ਨਾਲ 100-100 ਗ੍ਰਾਮ ਚਿਲੇਟਡ ਜਿੰਕ ਤੇ ਲੋਹਾ ਲੈ ਲਿਓ, ਕੰਮ ਤੁਹਾਡਾ ਸਰ ਗਿਆ। ਬਸ ਚਾਰ ਤੱਤਾਂ ਦੀ ਘਾਟ ਪੂਰੀ ਹੋ ਜਾਊਗੀ। ਆਪਾਂ ਆਪਣੀ ਜ਼ਮੀਨ ਨੂੰ ਤਾਕਤ ਦੇਣੀ ਆ, ਜ਼ਮੀਨ ਦੇ ਵਿੱਚ ਕੈਲਸ਼ੀਅਮ ਪਾ ਦਿਓ ਯਾਰ, ਜੇ ਕੈਲਸ਼ੀਅਮ ਦੀ ਘਾਟ ਆ ਤਾਂ ਤਾਕਤ ਦਿਓ ਉਹਨੂੰ, ਮੈਗਨੀਸ਼ੀਅਮ ਪਾ ਦਿਓ, ਜਿੰਕ ਪਾ ਦਿਓ, ਐਂ ਤੁਸੀਂ ਸਲਫਰ ਪਾ ਦਿਓ ਜੇ ਜ਼ਿਆਦਾ ਪਾਣੀ ਖੜਦਾ। ਬੰਪਰ ਝਾੜ ਲਈ ਆਪਣੀ ਫਸਲ ਨੂੰ 17 ਤੱਤਾਂ ਦੀ ਲੋੜ ਹੁੰਦੀ ਹੈਗੀ, ਤਾਂ ਤੁਸੀਂ ਪਾਈ ਜਾਂਦੇ ਹੋ ਜ਼ਹਿਰ, ਤੱਤ ਤਾਂ ਕਦੇ ਪਾਏ ਨਹੀਂ। ਐਂ ਤਾਂ ਪਤਾ ਲੱਗਦਾ ਨਹੀਂ ਵੀ ਆਪ ਨੂੰ ਆਹ ਕਿਹੜੇ ਤੱਤ ਦੀ ਘਟ ਗਈ। ਜੇ ਤੁਹਾਡੇ ਝੋਨੇ ਦੇ ਨਵੇਂ ਪੱਤੇ ਪੀਲੇ ਪੈ ਰਹੇ ਆ, ਆਪਾਂ ਦੇ ਹਲਕੇ ਹਲਕੇ ਪੀਲੇ ਪੈ ਰਹੇ ਆ, ਤਾਂ ਆਹ ਰੀਜੈਂਟ ਪਾ ਦੋਗੇ, ਕੋਈ ਫਰਕ ਨਹੀਂ ਪੈਣ ਵਾਲਾ। ਉਹਦੇ ਉੱਪਰ ਤੁਸੀਂ ਚਿਲੇਟਡ ਲੋਹਾ ਜਾਂ ਸਿੰਪਲ ਲੋਹਾ ਜਿਹੜਾ ਆਉਂਦਾ, ਉਹਦੀ ਸਪਰੇਅ ਕਰ ਦਿਓ, ਤੁਹਾਡਾ ਝੋਨਾ ਕਾਲਾ ਸ਼ਾਹ ਬਣ ਜਾਊਗਾ। ਇਹਨਾਂ ਗੱਲਾਂ ਧਿਆਨ ਰੱਖੋ, ਆਪਾਂ ਜ਼ਹਿਰ ਨਹੀਂ ਪਾਉਣੀ, ਆਪਾਂ ਜ਼ਮੀਨ ਨੂੰ ਤੱਤ ਦੇਣੇ ਆ, ਆਪਾਂ ਆਪਣੀ ਜ਼ਮੀਨ ਨੂੰ ਨਸ਼ੇੜੀ ਨਹੀਂ ਬਣਾਉਣਾ। ਇਹ ਤਾਂ ਹੁਣ ਮੈਡੀਕਲ ਨਸ਼ੇ ਵਾਲੀ ਗੱਲ ਹੋ ਗਈ। ਹੁਣ ਜਿਹੜੇ ਆਪਣੇ ਹੁਣ ਗੋਲੀਆਂ ਸ਼ੀਸ਼ੀਆਂ ਪੀਂਦੇ ਆ, ਉਹਨੂੰ ਆਪਾਂ ਕਿਹੋ ਜਿਹੀ ਨਿਗਾਹ ਨਾਲ ਵੇਖਦੇ ਆ, ਠੀਕ ਹੈ ਨਾ? ਇਹ ਤਾਂ ਉਹ ਗੱਲ ਹੋ ਗਈ। ਤਾਂ ਕਰਕੇ ਅੱਜ ਦੀ ਵੀਡੀਓ 'ਚ ਇੰਨਾ ਕੁ ਹੀ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।